ਉਸੇ ਤਰ੍ਹਾਂ ਹੀ ਜੈਸਾ ਕੱਪੜਾ ਵੈਸੀ ਰਹੇਗਾ।
ਇਹ ਫਰੈਗੋ ਕਲੀਨ ਹੋ ਗਿਆ।
ਹਾਂਜੀ, ਫਰੈਗੋ ਕਲੀਨ ਦੇ ਨਾਲ।
ਠੀਕ ਹੈ ਜੀ। ਆਹ ਕੁਨਬਾ, ਇਹ ਅਲੱਗ ਬ੍ਰਾਂਡ ਆਪਣਾ ਜੀ।
ਹਾਂਜੀ, ਕੁਨਬਾ।
ਆਹ ਕਿਹੜੀ ਕੁਆਲਿਟੀ ਹੈ ਜੀ?
ਇਹ ਆਪਣੀ ਕੁਆਲਿਟੀ ਸਰਫ ਆਟੋਮੈਟਿਕ ਮਸ਼ੀਨ
ਸੱਠ ਰੁਪਏ ਦਾ ਹੈਗਾ, ਮੰਨ ਲਓ ਘੱਟੋ ਘੱਟ ਇੱਕ ਸੌ ਤੀਹ ਰੁਪਏ ਪ੍ਰਿੰਟ ਹੈ ਇਹਦੇ ਉੱਤੇ। ਤੁਸੀਂ ਆਹ ਦੇਖੋ, ਸਮਝ ਗਿਆ ਮੈਂ।
ਹਾਂਜੀ, ਆਪਣਾ ਮਿਲੂਗਾ ਡੇਢ ਸੌ ਦਾ।
ਡੇਢ ਸੌ ਰੁਪਏ ਢਾਈ ਕਿਲੋ ਮਿਲੂਗਾ।
ਹਾਂਜੀ, ਢਾਈ ਕਿਲੋ ਡੇਢ ਸੌ ਦਾ ਤੇ ਚਾਰ ਕਿਲੋ ਮਿਲੂਗਾ ਆਪਾਂ ਨੂੰ ਢਾਈ ਸੌ ਦਾ।
ਹਾਂਜੀ, ਢਾਈ ਸੌ ਦਾ, ਠੀਕ ਹੈ ਜੀ। ਆਪਾਂ ਖੜੇ ਹਾਂ ਬਰਨਾਲਾ ਰਾਏਕੋਟ ਰੋਡ ਦੇ ਉੱਤੇ। ਇਹਦੇ ਉੱਤੇ ਇੱਕ ਆਊਟਲੈਟ ਬਣਿਆ ਹੈਗਾ ਸਰਫ ਦੀ ਫੈਕਟਰੀ ਦਾ। ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਲਿਖਿਆ ਸਰਫ ਦੀ ਫੈਕਟਰੀ, ਉੱਚ ਕੁਆਲਿਟੀ ਘੱਟ ਰੇਟ। ਬਹੁਤ ਵਧੀਆ ਕੁਆਲਿਟੀ ਦੀ ਇੱਥੇ ਸਰਫ ਬਣਦੀ ਹੈ ਦੋਸਤੋ। ਆਹ ਦੇਖੋ ਤੁਸੀਂ ਸਾਹਮਣੇ ਫੈਕਟਰੀ ਆ, Prego clean premium washing powder. ਇੱਥੇ ਸਰਫ ਸਾਬਣ ਦੀ ਫੈਕਟਰੀ ਆ। ਸਾਹਮਣੇ ਦੇਖੋ ਆਊਟਲੈਟ ਬਣਿਆ ਹੋਇਆ। ਇਹ ਪਿੰਡ ਪੈਂਦਾ ਅਮਲਾ ਸਿੰਘ ਵਾਲਾ, ਬਰਨਾਲਾ ਡਿਸਟ੍ਰਿਕਟ ਦਾ ਪਿੰਡ ਆ। ਜਦੋਂ ਆਪਾਂ ਬਰਨਾਲੇ ਤੋਂ ਰਾਏਕੋਟ ਨੂੰ ਜਾਂਦੇ ਆ ਤਾਂ ਇਹ ਇਸ ਰੋਡ ਦੇ ਉੱਤੇ ਅਮਲਾ ਸਿੰਘ ਵਾਲਾ ਪੈਂਦਾ। ਤੁਸੀਂ ਆਹ ਦੇਖੋ, ਬਹੁਤ ਉੱਚ ਕੁਆਲਿਟੀ ਦੀ ਸਰਫ ਬਣਾਉਂਦੇ ਆ। ਅਲੱਗ-ਅਲੱਗ ਪ੍ਰੋਡਕਟ ਨੇ, ਬਹੁਤ ਜ਼ਿਆਦਾ ਜਾਇਜ਼ ਰੇਟ ਨੇ। ਤੁਹਾਡੇ ਮਤਲਬ ਆਮ ਆਪਣੇ ਰੂਟੀਨ ਦੇ ਵਿੱਚ ਆਪਾਂ ਸਰਫ ਵਰਤਦੇ ਆ ਤਾਂ ਬਹੁਤ ਮਹਿੰਗੀ ਕੁਆਲਿਟੀ ਆਪਾਂ ਨੂੰ ਆਮ ਮਿਲਦੀ ਆ ਮਹਿੰਗੇ ਰੇਟਾਂ ਦੇ ਵਿੱਚ। ਇੱਥੋਂ ਤੁਸੀਂ ਡਾਇਰੈਕਟ ਜੋ ਕਿ ਬਹੁਤ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਮਿਲੂਗੀ। ਆਹ ਦੇਖੋ ਸਾਹਮਣੇ ਤੁਸੀਂ ਇਹਨਾਂ ਦਾ ਆਊਟਲੈਟ ਬਣਿਆ ਬਹੁਤ ਵਧੀਆ। ਇਹ ਮੇਨ ਰੋਡ ਦੇ ਉੱਤੇ ਆ ਬਿਲਕੁਲ। ਜਦੋਂ ਬਰਨਾਲੇ ਤੋਂ ਆਪਾਂ ਰਾਏਕੋਟ ਨੂੰ ਜਾਂਦੇ ਆ ਤਾਂ ਉਹਦੇ ਉੱਤੇ ਫਰੈਗੋ ਕਲੀਨ ਦੇ ਨਾਂ ਤੇ ਇਹ ਇਹਨਾਂ ਦਾ ਬ੍ਰਾਂਡ ਆ। ਆ ਨੀਚੇ ਤੁਹਾਨੂੰ ਫਰਮ ਦਾ ਨਾਂ ਦਿਖਾ ਦਿੰਦਾ, R S silicate and allied industries, village Amla Singh Wala, Raikot, Raikot road. ਆ ਸਾਹਮਣੇ ਪ੍ਰੋਡਕਟ ਪਏ ਨੇ। ਤੇ ਮੈਂ ਤੁਹਾਨੂੰ ਹੁਣ ਆ ਬਾਈ ਜੀ ਹੁਣੀ ਖੜੇ ਨੇ, ਇਹਨਾਂ ਤੋਂ ਆਪਾਂ ਰੇਟ ਵਗੈਰਾ ਪੁੱਛਦੇ ਆ ਵੀ ਕੀ ਰੇਟ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜੇ ਪ੍ਰੋਡਕਟ ਆਉਂਦੇ ਆ ਆਪਣੇ? ਜਿਵੇਂ ਆਹ ਕੁਨਬਾ ਦੇ ਨਾਂ ਦੇ ਉੱਤੇ ਬ੍ਰਾਂਡ ਆ ਤੁਹਾਡਾ।
ਇਹ ਆ ਹਾਂਜੀ, ਕੁਰਮਾ ਦੇ ਨਾਂ ਤੇ ਬ੍ਰਾਂਡ ਆ ਜੀ।
ਹਾਂਜੀ,
ਇਹ ਇੱਕ ਤਾਂ ਸੱਠ ਰੁਪਏ ਦਾ ਜੀ।
ਅੱਛਾ ਜੀ,
ਇਹ ਦੋ ਲਵੋਗੇ ਤਾਂ ਤੁਹਾਨੂੰ ਰਿਆਇਤ ਮਿਲੂਗੀ, ਇਹ ਸੌ ਰੁਪਏ ਦੇ ਦੋ ਮਿਲਣਗੇ।
ਠੀਕ ਹੈ ਜੀ। ਦੋਸਤੋ ਆ ਇੱਕ ਸੱਠ ਰੁਪਏ ਦਾ ਹੈਗਾ, ਮੰਨ ਲਓ ਘੱਟੋ ਘੱਟ ਇੱਕ ਸੌ ਤੀਹ ਰੁਪਏ ਪ੍ਰਿੰਟ ਹੈ ਇਹਦੇ ਉੱਤੇ। ਤੁਸੀਂ ਆਹ ਦੇਖੋ, ਇਹ ਆਪਾਂ ਨੂੰ ਕੱਲਾ ਸੱਠ ਰੁਪਏ ਦਾ ਮਿਲਣਾ।
ਹਾਂਜੀ,
ਜੇ ਆਪਾਂ ਦੋ ਪਰਚੇਜ਼ ਕਰਦੇ ਆ ਤਾਂ ਸਾਰੇ ਹੀ ਇੱਕ ਪੰਜਾਹ ਰੁਪਏ ਦਾ ਪੈ ਜਾਣਾ, ਜੋ ਕਿ ਸੌ ਰੁਪਏ ਦੇ ਦੋ, ਦੋਨਾਂ ਇਹ ਜੋੜਾ ਆਪਾਂ ਨੂੰ ਪੇਅਰ ਮਿਲੂਗਾ। ਤੇ ਆਹ ਕਿਹੜੀ ਕੁਆਲਿਟੀ ਹੈ ਜੀ?
ਇਹ ਆਪਣੀ ਕੁਆਲਿਟੀ ਸਰਫ ਆਟੋਮੈਟਿਕ ਮਸ਼ੀਨ ਵਾਸਤੇ ਹੈ ਜੀ।
ਅੱਛਾ, ਜੋ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੇ ਆਪਣੀਆਂ, ਤੇ ਉਹਦੇ ਵਿੱਚ ਇਹ ਲਿਕਵਿਡ ਪੈ ਜਾਂਦਾ ਤੇ ਬਹੁਤ ਵਧੀਆ ਮਤਲਬ ਨਿਖਾਰ ਹੁੰਦਾ ਕੱਪੜਿਆਂ ਦਾ।
ਹਾਂਜੀ, ਕੱਪੜੇ ਧੋਣ ਵਾਲੀਆਂ ਮਸ਼ੀਨਾਂ ਜੀ।
ਹੈ ਜੀ,
ਹਾਂ ਹਾਂ ਜੀ ਹਾਂ, ਬਹੁਤ ਵਧੀਆ ਨਿਖਾਰ ਕਰਦੀ ਹੈ ਇਹ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਥੋੜਾ ਜਿਹਾ ਉੱਚੀ ਮਾੜਾ ਜਿਹਾ ਦਰਸ਼ਕਾਂ ਨੂੰ ਪਤਾ ਲੱਗ ਜੇ, ਥੋੜਾ ਜਿਹਾ ਉੱਚੀ ਬੋਲਿਓ। ਠੀਕ ਹੈ ਜੀ।
ਇਹ
ਤੇ ਹੋਰ ਇਹ ਮਤਲਬ ਕਿਵੇਂ ਕਿਸ ਲਈ ਯੂਜ਼ ਕਰ ਸਕਦੇ ਹਾਂ ਆਪਾਂ? ਕੱਪੜਿਆਂ ਵਾਸਤੇ ਹੀ ਹੈ ਇਕੱਲਾ ਜੀ?
ਹਾਂਜੀ, ਵੈਸੇ ਤਾਂ ਕੱਪੜਿਆਂ ਵਾਸਤੇ ਹੀ ਆ। ਆ ਦੇਖ ਲਓ,
ਠੀਕ ਹੈ ਜੀ।
ਤੇ ਰਿਜ਼ਲਟ ਬਹੁਤ ਵਧੀਆ ਨੇ ਇਹਦੇ।
ਰਿਜ਼ਲਟ ਬਹੁਤ ਵਧੀਆ ਜੀ, ਪੂਰਾ ਵਧੀਆ ਰਿਜ਼ਲਟ ਹੈ।
ਠੀਕ ਹੈ ਜੀ। ਜੋ ਆਹ ਪਈ ਹੈ ਸਰਫਾ ਪੈਕਿੰਗ ਜੀ, ਇਹ ਕਿੰਨੇ, ਅੱਧਾ ਕਿਲੋ ਵਾਲੀ ਹੈ ਜਾਂ ਕਿਲੋ ਵਾਲੀ ਹੈ ਜੀ?
ਇਹ ਆਪਣੀ ਕਿਲੋ ਵਾਲੀ ਹੈ ਜੀ।
ਹਾਂਜੀ।
ਇਹ ਸੌ ਰੁਪਏ ਕਿਲੋ ਆ ਜੀ।
ਅੱਛਾ, ਇਹ ਸੌ ਰੁਪਏ ਕਿਲੋ ਹੈ ਜੀ।
ਹਾਂਜੀ।
ਇਹ ਮਤਲਬ ਕੀ ਕੀ ਇਹਦੇ ਗੁਣ ਨੇ, ਮਤਲਬ ਜੇ ਆਪਾਂ ਦੇਖੀਏ ਜੀ?
ਇਹਦੇ ਵਿੱਚ ਗੁਣ ਬਹੁਤ ਵਧੀਆ ਨੇ ਜੀ। ਇੱਕ ਤਾਂ ਇਹ ਕੱਪੜੇ ਦੀ ਚਮਕ ਜਿਸ ਤਰ੍ਹਾਂ ਪਹਿਲਾਂ ਹੋਊਗੀ, ਉਸੇ ਤਰ੍ਹਾਂ ਹੀ ਚਮਕ ਰਹੂਗੀ, ਬਿਲਕੁਲ ਕੱਪੜੇ ਨੂੰ ਖਰਾਬ ਨਹੀਂ ਕਰਦੀ।
ਹਾਂਜੀ, ਠੀਕ ਹੈ ਜੀ। ਹਾਂ, ਇਹ ਨਹੀਂ ਹੈਗਾ ਜਿਵੇਂ ਆਮ ਸਰਫਾਂ ਕੱਪੜੇ ਨੂੰ ਭੱਦਾ ਜਿਹਾ ਪਾ ਦਿੰਦੀਆਂ ਨੇਗੀਆਂ।
ਹਾਂ, ਨਹੀਂ ਭੱਦਾ ਨਹੀਂ ਪਾਉਂਦੀ, ਉਸੇ ਤਰ੍ਹਾਂ ਹੀ ਜੈਸਾ ਕੱਪੜਾ ਵੈਸੇ ਹੀ ਰਹੇਗਾ।
ਠੀਕ ਹੈ ਜੀ। ਤੇ ਇਹਦੀ ਸਕੀਮ ਵਗੈਰਾ ਕੀ ਰੇਟ ਹੈ ਇਹਦਾ ਜੀ?
ਇਹਦਾ ਆਪਣਾ ਸੌ ਰੁਪਏ ਦਾ ਕਿਲੋ ਆ ਜੀ।
ਠੀਕ ਹੈ ਜੀ।
ਤੇ ਜੇ ਅੱਧਾ ਕਿਲੋ ਲੈਣਾ ਤਾਂ ਪੰਜਾਹ ਰੁਪਏ ਦਾ।
ਅੱਧਾ ਕਿਲੋ ਪੰਜਾਹ ਰੁਪਏ ਦਾ।
ਹਾਂਜੀ।
ਠੀਕ ਹੈ ਜੀ।
ਜੇ ਆਪਾਂ ਢਾਈ ਕਿਲੋ ਲਵਾਂਗੇ ਤਾਂ ਇਹਦੇ ਵਿੱਚ ਕੁਛ ਰਿਆਇਤ ਆ, ਫੇਰ ਇਹ ਤੁਹਾਨੂੰ ਦੋ ਸੌ ਦਾ ਮਿਲੂਗਾ।
ਹਾਂਜੀ। ਅੱਛਾ, ਢਾਈ ਕਿਲੋ ਦੋ ਸੌ ਦਾ ਮਿਲ ਜੂਗਾ ਜੀ।
ਹਾਂਜੀ, ਢਾਈ ਸੌ, ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਮਤਲਬ ਅੱਧਾ ਕਿਲੋ ਵੱਧ ਮਿਲ ਜੂਗਾ, ਇਹਨਾਂ ਦਾ ਮਤਲਬ ਅੱਧਾ ਕਿਲੋ ਵੱਧ ਮਿਲ ਜੂ।
ਢਾਈ ਕਿਲੋ ਦੋ ਸੌ ਦਾ ਮਿਲੂਗਾ। ਹਾਂਜੀ, ਅੱਧਾ ਕਿਲੋ ਵੱਧ ਮਿਲੂਗਾ।
ਤੇ ਬਾਕੀ ਪਰਫਿਊਮ ਵਗੈਰਾ ਵਿੱਚ ਇਹਦੀ ਮਤਲਬ ਫਰੈਗਨੈਂਸ ਵਗੈਰਾ ਵਧੀਆ ਜੀ?
ਹਾਂ
ਜਿਵੇਂ ਆਮ ਸਰਫ ਆਪਾਂ ਹੋਰ ਬ੍ਰਾਂਡ ਵਰਤਦੇ ਆ।
ਹਾਂਜੀ ਪੂਰੇ, ਹਾਂਜੀ ਹਾਂਜੀ, ਪੂਰੀ ਵਧੀਆ।
ਵਧੀਆ ਹੋਊ ਜੀ।
ਹਾਂਜੀ, ਇਹਦੇ ਵਿੱਚ ਪਰਫਿਊਮ ਵੀ ਪਾਇਆ ਵਾ, ਬਹੁਤ ਵਧੀਆ ਸਮੈਲ ਬਹੁਤ ਵਧੀਆ ਆਉਂਦੀ ਆ, ਕੱਪੜੇ 'ਚੋਂ ਵੀ ਸਮੈਲ ਆਉਂਦੀ ਆ ਜੀ।
ਹਾਂਜੀ, ਬਹੁਤ ਵਧੀਆ ਆਉਂਦੀ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਕੁਨਬਾ ਦੇ ਨਾਂ ਤੇ ਆਉਂਦਾ ਆਪਣਾ ਹੈ ਜੀ?
ਇਹ ਆਪਣਾ ਆਉਂਦਾ ਜੀ।
ਇਹ ਫਰੈਗੋ ਕਲੀਨ ਹੋ ਗਿਆ।
ਹਾਂਜੀ, ਫਰੈਗੋ ਕਲੀਨ ਦੇ ਨਾਲ।
ਠੀਕ ਹੈ ਜੀ। ਆਹ ਕੁਨਬਾ ਇਹ ਅਲੱਗ ਬ੍ਰਾਂਡ ਆਪਣਾ ਜੀ।
ਹਾਂਜੀ, ਕੁਨਬਾ ਅਲੱਗ ਅਲੱਗ ਬ੍ਰਾਂਡ
ਠੀਕ ਆ, ਠੀਕ ਆ। ਆਹ ਜਿਵੇਂ ਅਲੱਗ ਤੋਂ ਪਏ ਨੇ ਜੀ, ਇਹਨਾਂ ਦਾ ਕਿਵੇਂ ਆ? ਇਹ ਕਲਰ ਕਿ ਰੰਗ ਦੀ ਫਰਕ ਹੈ?
ਇਹ ਆਪਣਾ ਆਹੀ ਆ ਜੀ, ਕੁਨਬਾ ਹੀ ਆ।
ਅੱਛਾ, ਇਹ ਖੁੱਲਾ ਪਿਆ ਜੀ। ਠੀਕ ਹੈ ਜੀ।
ਹਾਂਜੀ, ਇਹ ਖੁੱਲਾ ਪਿਆ ਗਾ।
ਹਾਂਜੀ,
ਇਹ ਆਪਣਾ ਖੁੱਲਾ ਢਾਈ ਕਿਲੋ ਡੇਢ ਸੌ ਦਾ ਮਿਲੂਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹਾਂਜੀ, ਚਾਰ ਕਿਲੋ ਆਪਣਾ ਮਿਲੂਗਾ ਢਾਈ ਸੌ ਦਾ, ਡੇਢ ਕਿਲੋ ਮਿਲੂਗਾ
ਡੇਢ ਸੌ ਰੁਪਏ ਦਾ ਢਾਈ ਕਿਲੋ ਮਿਲ ਜੂ ਜੀ ਇਹ। ਸਮਝ ਗਿਆ ਮੈਂ।
ਆਪਣਾ ਮਿਲੂਗਾ ਡੇਢ ਸੌ ਦਾ।
ਡੇਢ ਸੌ ਰੁਪਏ ਢਾਈ ਕਿਲੋ ਮਿਲੂਗਾ।
ਹਾਂਜੀ, ਢਾਈ ਕਿਲੋ ਡੇਢ ਸੌ ਦਾ ਤੇ ਚਾਰ ਕਿਲੋ ਮਿਲੂਗਾ ਆਪਾਂ ਨੂੰ ਢਾਈ ਸੌ ਦਾ।
ਹਾਂਜੀ, ਢਾਈ ਸੌ ਦਾ। ਠੀਕ ਹੈ ਜੀ। ਤੇ ਹੋਰ ਕੋਈ ਪ੍ਰੋਡਕਟ ਆ ਰਿਹਾ ਆਪਣਾ ਜੀ?
ਹੋਰ ਪ੍ਰੋਡਕਟ ਵੈਸੇ ਤਿਆਰ ਕਰ ਰਹੇ ਹਾਂ ਅਸੀਂ, ਹੋਰ ਵੀ ਤਿਆਰ ਕਰ ਰਹੇ ਹਾਂ।
ਇਹ ਕਾਫੀ ਟਾਈਮ ਪੁਰਾਣੀ ਹੈ ਫੈਕਟਰੀ ਇੱਥੇ ਜੀ?
ਹਾਂਜੀ ਹਾਂ, ਫੈਕਟਰੀ ਬਹੁਤ ਪੁਰਾਣੀ ਹੈ, ਇਹਨੂੰ ਹੋ ਗਏ ਤਕਰੀਬਨ ਚੌਦਾਂ ਪੰਦਰਾਂ ਸਾਲ।
ਕਦੋਂ ਵੀ ਇੱਥੋਂ ਆ ਕੇ ਪ੍ਰੋਡਕਟ ਸਾਰੇ ਖਰੀਦ ਸਕਦੇ ਹੋ, ਤੁਹਾਨੂੰ ਬਹੁਤ ਜਾਇਜ਼ ਰੇਟਾਂ ਤੇ ਸਾਰਾ ਮਾਲ ਮਿਲੂਗਾ। ਆਮ ਆਪਾਂ ਦੇਖਦੇ ਹਾਂ ਮਹਿੰਗੇ ਰੇਟਾਂ ਦੇ ਉੱਤੇ ਆਪਾਂ ਨੂੰ ਸਰਫ ਵਗੈਰਾ ਮਿਲਦੀਆਂ ਨੇ, ਪਰ ਇੱਥੋਂ ਤੁਹਾਨੂੰ ਬਹੁਤ ਜਾਇਜ਼ ਰੇਟ ਤੇ ਵਧੀਆ ਕੁਆਲਿਟੀ ਤੁਸੀਂ ਖਰੀਦ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ। ਧੰਨਵਾਦ।